ਸਰ, ਕੀ ਨਾਂ ਤੁਹਾਡਾ ਤੇ ਜਿਹੜਾ ਅੱਜ ਸੈਮੀਨਾਰ ਆਯੋਜਿਤ ਕੀਤਾ ਗਿਆ ਤੁਹਾਡੀ ਕੰਪਨੀ ਵੱਲੋਂ, ਕਿਸ ਕੰਪਨੀ ਦਾ ਸੈਮੀਨਾਰ ਸੀਗਾ ਤੇ ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਮੇਰਾ ਨਾਮ ਪੰਕਜ ਚੁੱਘ ਹੈ ਜੀ। ਮੈਂ Syngenta ਇੰਡੀਆ ਕੰਪਨੀ 'ਚ ਕੰਮ ਕਰਦਾ ਤੇ as a divisional marketing manager north ਦਾ ਮੈਂ ਉਹਦਾ ਇੰਚਾਰਜ ਹੈਗਾ।
ਜੀ।
ਅੱਜ ਦਾ ਜਿਹੜਾ ਇਹ ਜਿਹੜਾ ਅਸੀਂ ਇਹ ਪ੍ਰੋਗਰਾਮ ਕੀਤਾ ਹੈ, ਇਹ ਹੈ ਆਈ ਰਾਈਜ਼ ਦਾ ਇੱਕ ਬੈਚ ਸਾਡਾ। ਅੱਜ ਅਸੀਂ ਕਲੋਜ਼ਿੰਗ ਸੈਰੇਮਨੀ ਕਰ ਰਹੇ ਹਾਂ। ਕਲਾਸਰੂਮ ਟ੍ਰੇਨਿੰਗ ਜਿਹੜੀ ਹੈ ਉਹ ਸਾਡੀ ਕੰਪਲੀਟ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਦੋ ਮਹੀਨੇ ਦੀ ਸਾਡੀ ਔਨ ਫੀਲਡ ਜਿਹੜੀ ਹੈ ਉਹ ਟ੍ਰੇਨਿੰਗ ਰਹੇਗੀ।
ਜੀ।
ਹੁਣ ਸਵਾਲ ਇਹ ਹੈ ਕਿ ਆਈ ਰਾਈਜ਼ ਹੈ ਕੀ ਹੈ? ਸਾਡੇ ਐਮਡੀ ਸੁਸ਼ੀਲ ਜੀ, ਸੁਸ਼ੀਲ ਕੁਮਾਰ ਜੀ ਜਿਹੜੇ ਹੈ, ਉਹਨਾਂ ਦਾ ਇਹ ਕਨਸੈਪਟ ਹੈ ਕਿ ਜਿਹੜਾ ਇੱਕ ਰੂਰਲ ਜਿਹੜਾ you youth ਹੈ, ਉਹਨਾਂ ਵਾਸਤੇ ਅਸੀਂ ਕੋਈ ਇਹੋ ਜਿਹਾ ਕੋਰਸ ਡਿਵੈਲਪ ਕਰੀਏ ਜਿਹਦੇ ਨਾਲ ਉਹਨੂੰ ਨਾ ਪਿੰਡ 'ਚ ਰਹਿ ਕੇ ਉਹ ਉਹ ਜਿਹੜਾ ਹੈ ਆਪਦੀ ਜਿਹੜੀ ਹੈ ਇਨਕਮ ਵਧਾ ਸਕੇ, ਉੱਥੇ ਰਹਿ ਕੇ ਆਪਦੇ ਜਿਹੜੇ ਫੈਮਿਲੀ ਹੈ ਜਾਂ ਨਾਲ ਦੇ ਜਿਹੜੇ ਹੈਗੇ ਹੈ ਆਂਢੀ ਗੁਆਂਢੀ, ਉਹਨਾਂ ਨੂੰ ਜਿਹੜਾ ਹੈ ਉਹ ਹੌਸਲਾ ਦੇ ਸਕੇ ਵੀ ਮੈਨੂੰ ਇੱਕ ਤਰੀਕੇ ਦੀ ਨੌਲੇਜ ਹੈ। ਇਹ ਜਿਹੜਾ ਜਿਹੜਾ ਪ੍ਰੋਗਰਾਮ ਹੈ ਆਈ ਰਾਈਜ਼, ਇਹ ਨਿਆਮ ਤੋਂ ਤੇ ਪੀ ਆਈ ਯੂ ਤੋਂ ਰਿਕਮੈਂਡਡ ਹੈ, ਇਹਦਾ ਸਿਲੇਬਸ ਹੈ। ਤੇ ਅਸੀਂ ਇਸ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਜਿਹੜੇ ਸਟੂਡੈਂਟ ਹੈ, ਜਿਹੜੇ ਪਿੰਡ 'ਚ ਰਹਿ ਕੇ ਕੰਮ ਕਰਨਾ ਚਾਹ ਰਹੇ ਆ, ਕਿਸੇ ਵਜ੍ਹਾ ਨਾਲ ਸ਼ਹਿਰ 'ਚ ਨਹੀਂ ਜਾਣਾ ਚਾਹ ਰਹੇ ਹੈ, ਉਹਨਾਂ ਨੂੰ ਅਸੀਂ ਇੰਨੀ ਕੁ ਨੌਲੇਜ ਦੇ ਦਈਏ ਕਿ ਨਾ ਸਿਰਫ ਉਹ ਆਪਦੀ ਖੇਤੀ ਸਾਂਭ ਸਕਣ, ਬਲਕਿ ਬਲਕਿ ਖੇਤੀ ਤੋਂ ਜੁੜੇ ਜਿਹੜੇ ਐਗਰੀਕਲਚਰ ਤੋਂ ਜੁੜੇ ਕੋਈ ਵੀ ਜੇ ਕੋਈ ਫੂਡ ਪ੍ਰੋਸੈਸਿੰਗ ਦਾ ਜਾਂ ਕਿਸੇ ਵੀ ਤਰੀਕੇ ਦਾ ਜਾਂ ਡਰੋਨ ਦਾ ਕੋਈ ਵੀ ਕੋਈ ਟ੍ਰੇਨਿੰਗ ਲੈਣਾ ਚਾਹਣ ਤੇ ਉਹ ਅਸੀਂ ਉਹਨਾਂ ਨੂੰ ਇੱਕ ਜਿਹੜਾ ਪਲੇਟਫਾਰਮ ਦੇ ਦਈਏ। ਇਹ ਕੋਰਸ ਕਰਨ ਤੋਂ ਬਾਅਦ, ਇਹ ਸਾਡਾ ਕੋਰਸ ਕਰਨ ਤੋਂ ਬਾਅਦ ਜਿਹੜੇ ਯੂਥ ਹੈਗੇ ਆ, ਜਿਹੜੇ ਸਾਡੇ ਕੈਂਡੀਡੇਟ ਸਾਡੇ ਨਾਲ ਜੁੜੇ ਹੋਏ ਆ, ਇਹ ਪੈਸਟੀਸਾਈਡ ਲਾਇਸੈਂਸ ਦਾ ਵੀ ਕਰ ਸਕਦੇ ਹੈ। ਇੱਕ ਛੋਟਾ ਜਿਹਾ ਕੋਰਸ ਉਹਨਾਂ ਨੂੰ ਹੋਰ ਕਰਨਾ ਪਏਗਾ। ਦੁਕਾਨ ਖੋਲ੍ਹ ਸਕਦੇ ਹੈ ਆਪਦੇ ਪਿੰਡ ਪੈਸਟੀਸਾਈਡ ਦੀ, ਸੀਡ ਦੀ ਤੇ ਫਰਟੀਲਾਈਜ਼ਰ ਦੀ। ਤੇ ਜੇ ਹੋਰ ਵੀ ਕੋਈ ਕੰਮ ਕਰਨਾ ਹੋਵੇ, ਉਹ ਉਹਨਾਂ ਨੂੰ ਓਪਰਚੁਨਿਟੀ ਮਿਲੇਗੀ। ਜਿ ਜਿਵੇਂ ਕਿ ਅਸੀਂ ਬੈਸਟ ਕੈਂਡੀਡੇਟ ਨੂੰ ਅਸੀਂ ਆਪਦੇ ਐਕਸਟੈਂਸ਼ਨ ਟੀਮ 'ਚ ਜਿਹੜੀ ਹੈ ਥਰਡ ਪਾਰਟੀ ਜਿਹੜੀ ਰਹਿੰਦੀ ਹੈ, ਉਹਨਾਂ 'ਚ ਅਸੀਂ ਜੋਬ ਆਫਰ ਕਰਾਂਗੇ। ਉਹ ਸਾਡੇ ਨਾਲ ਕਿਸੇ ਵਜ੍ਹਾ ਨਾਲ ਨਹੀਂ ਕਰ ਸਕਦੇ ਤੇ ਕਿਸੇ ਹੋਰ ਕੰਪਨੀ ਨਾਲ ਵੀ ਉਹ ਕੰਮ ਕਰ ਸਕਦੇ ਹੈ। ਤੇ ਪਲੱਸ ਜੇ ਕੋਈ ਹੋਰ ਵਧੀਆ ਕੋਈ ਕੰਮ ਕਰਨਾ ਚਾਹਵੇ, ਫੂਡ ਪ੍ਰੋਸੈਸਿੰਗ ਦਾ ਜਾਂ ਅਲਾਈਡ ਬਿਜ਼ਨਸ ਕੋਈ ਕਰਨਾ ਚਾਹਵੇ, ਉਹਦੇ ਵਾਸਤੇ ਵੀ ਅਸੀਂ ਪੂਰੀ ਪੂਰੀ ਸਪੋਰਟ ਜਿਹੜਾ ਹੈ ਦੇਵਾਂਗੇ।
ਹਾਂਜੀ ਮੈਮ, ਕੀ ਨਾਂ ਤੁਹਾਡਾ?
Doctor Bhupinder Kaur, Training Placement Cell Officer of Akal Group of Institution, Mastuana.
Ma'am, ਜਿਹੜਾ ਅੱਜ ਅ, ਇੱਥੇ ਸੈਮੀਨਾਰ ਆਯੋਜਿਤ ਕੀਤਾ ਗਿਆ, ਕਿਹੜੀ ਕੰਪਨੀ ਵੱਲੋਂ ਕੀਤਾ ਗਿਆ ਤੇ ਇਹਦਾ ਮੁੱਖ ਮੁੱਖ ਮੋਟਿਵ ਕੀ ਸੀਗਾ?
It's a multinational company Syngenta, and Syngenta ਦੀ ਇੱਕ ਆਪਣੀ ਫਾਊਂਡੇਸ਼ਨ ਬਣੀ ਹੋਈ ਹੈ ਜਿਹਦੇ ਥਰੂ ਉਹ ਰੂਰਲ ਯੂਥ ਨੂੰ ਟ੍ਰੇਨ ਕਰਨਾ ਚਾਹੁੰਦੇ ਨੇ। ਇਸ ਦੇ ਥਰੂ ਉਹ ਸਟੂਡੈਂਟਸ ਆਪਦੇ ਲੈਵਲ ਤੇ, ਐਟ ਰੂਰਲ ਲੈਵਲ ਤੇ ਆਪਣਾ ਬਿਜ਼ਨਸ, ਸਮਾਲ ਬਿਜ਼ਨਸ ਸੈਟਅਪ ਕਰ ਸਕਦੇ ਨੇ, ਪਲੱਸ ਕੰਪਨੀ 'ਚ ਜੌਬ ਕਰ ਸਕਦੇ ਨੇ।
ਅ, ਬੱਚਿਆਂ ਨੂੰ ਬੱਚਿਆਂ ਦਾ ਇਸ ਸੈਮੀਨਾਰ ਪ੍ਰਤੀ ਕੀ ਰਿਹਾ ਰਿਸਪੌਂਸ, ਕੀ ਰਿਹਾ?
ਉਹਨਾਂ ਨੇ ਆਪਣੀ ਹੰਡਰਡ ਪਰਸੈਂਟ ਆਪਣੀ ਅਟੈਂਡੈਂਸ ਦਿਖਾਈ ਹੈ ਤੇ ਅੱਗੇ ਵੀ ਉਹ ਉਤਸ਼ਾਹਿਤ ਨੇ। ਟੂ ਮੰਥਸ ਦੀ ਉਹਨਾਂ ਨੇ ਫੀਲਡ ਟ੍ਰੇਨਿੰਗ ਕਰਨੀ ਹੈ ਜਿਹਦੇ ਰਿਜ਼ਲਟਸ ਬਹੁਤ ਹੀ ਬ੍ਰਾਈਟ ਆਉਣਗੇ, ਜੋ ਸਾਨੂੰ ਭਰੋਸਾ ਉਹ ਦਿਵਾ ਰਹੇ ਨੇ ਕਿ ਹਾਂ, ਆਉਣ ਵਾਲੇ ਟਾਈਮ 'ਚ ਅਸੀਂ ਫਾਰਮਰਸ ਨਾਲ ਗੁੱਡ ਰਿਐਕਟ ਕਰਾਂਗੇ, ਪਲੱਸ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਆਪਣੀ ਐਕਸਪਰਟਾਈਜੇਸ਼ਨ ਨਾਲ ਫਰਦਰ ਕੰਪਨੀ ਨਾਲ ਕਮਿਊਨੀਕੇਟ ਕਰਕੇ ਉਹਨਾਂ ਦੀਆਂ ਉਹ ਲੋਕਲ ਲੈਵਲ ਤੇ ਸੋਲਵ ਕਰਨ 'ਚ ਹੈਲਪ ਕਰਨਗੇ। ਸਾਡਾ ਮੇਨ ਮਕਸਦ ਸੀਗਾ ਟ੍ਰੇਨਿੰਗ ਪਲੇਸਮੈਂਟ ਸੈੱਲ ਸਥਾਪਿਤ ਕਰਨ ਦਾ ਕਿ ਬੱਚਿਆਂ ਨੂੰ ਜੋ ਸਿੱਖਿਆ ਅਸੀਂ ਦੇ ਰਹੇ ਹਾਂ, ਉਹਦੇ ਨਾਲ ਨਾਲ ਉਹ ਆਪਣਾ ਰੁਜ਼ਗਾਰ ਵੀ ਕਰ ਸਕਣ। ਇਸੇ ਦੇ ਵਿੱਚ ਅੱਗੇ further alpha technology U S ਦੀ ਇੱਕ ਬ੍ਰਾਂਚ ਆ ਰਹੀ ਹੈ, ਜੋ ਕਿ I T sector ਸਾਡੇ ਬੱਚਿਆਂ ਨੂੰ ਟ੍ਰੇਨ ਕਰੂਗੀ। ਇਸ ਇਸ ਤੋਂ ਅਸੀਂ ਇਹ ਸੰਭਾਵਨਾ ਲਗਾ ਸਕਦੇ ਹਾਂ ਕਿ ਆਉਣ ਵਾਲਾ ਫਿਊਚਰ ਸਾਡੇ ਬੱਚਿਆਂ ਦਾ ਬਹੁਤ ਹੀ ਬ੍ਰਾਈਟ ਹੈ ਜੀ। ਧੰਨਵਾਦ।
ਹਾਂਜੀ, ਕੀ ਨਾਂ ਤੁਹਾਡਾ ਤੇ?
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਭੈਣੀ ਮਹਿਰਾ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਜਿਹੜਾ ਅੱਜ ਅ, mastuana ਸਾਹਿਬ ਦੇ ਵਿੱਚ ਜਿਹੜਾ ਪ੍ਰੋਗਰਾਮ ਆਯੋਜਿਤ ਹੋਇਆ ਤੇ ਉਹਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸੈਮੀਨਾਰ ਸੀਗਾ ਤੇ ਕੀ ਕੁਝ ਵਿਸ਼ੇਸ਼ਤਾਵਾਂ ਰਹੀਆਂ ਇਹਦੇ ਵਿੱਚ?
ਸਾਨੂੰ Syngenta ਫਾਊਂਡੇਸ਼ਨ ਵੱਲੋਂ ਪਤਾ ਲੱਗਿਆ ਸੀਗਾ ਵੀ ਤੇਈ ਦਿਨ ਦੀ ਆਈ ਰਾਈਜ਼ ਦੀ ਟ੍ਰੇਨਿੰਗ ਹੈ। ਇਸ ਦੇ ਵਿੱਚ ਸਾਨੂੰ ਕ੍ਰੌਪ ਮੈਨੇਜਮੈਂਟ ਬਾਰੇ, ਹਾਰਵੈਸਟਿੰਗ ਬਾਰੇ, ਸੋਇੰਗ ਬਾਰੇ, ਐਗਰੀਕਲਚਰ ਦੀਆਂ ਵੱਖ ਵੱਖ ਤਕਨੀਕਾਂ ਬਾਰੇ ਸਾਨੂੰ ਦੱਸਿਆ ਗਿਆ, ਜਿਸ ਵਿੱਚ ਸਾਨੂੰ ਸਕਿੱਲ ਵੀ ਕਿਸ ਸਕਿੱਲ ਦੇ ਵਿੱਚ ਬੰਦਾ ਕੰਮ ਕਰ ਸਕਦਾ, ਗਰਾਊਂਡ ਲੈਵਲ 'ਤੇ ਕਿਵੇਂ ਕੰਮ ਕਰਨਾ ਤੁਸੀਂ, ਉਹਦੇ ਬਾਰੇ ਟ੍ਰੇਨਿੰਗ ਦਿੱਤੀ ਗਈ ਹੈ Syngenta ਫਾਊਂਡੇਸ਼ਨ ਵੱਲੋਂ।
ਹੂੰ ਹੂੰ
Ajay sir, Jaspal sir and Pallavi ma'am ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ ਇਸ ਬਾਰੇ। ਦੇ ਵਿੱਚ ਵੀ ਹੈ ਅਤੇ ਸਭ ਨੂੰ ਹੀ ਪਤਾ ਵੀ ਅੱਜ ਕੱਲ੍ਹ ਆਪਣੇ ਕੋਲੇ ਕੈਮੀਕਲ ਵਾਲੀਆਂ ਚੀਜ਼ਾਂ ਆ ਰਹੀਆਂ ਨੇ, ਸਬਜ਼ੀਆਂ ਵਗੈਰਾ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਆਰਗੈਨਿਕ ਦੀ ਸਾਨੂੰ ਆਰਗੈਨਿਕ ਦੇ ਮੈਥਡਾਂ ਬਾਰੇ ਟ੍ਰੇਨਿੰਗ ਦਿੱਤੀ ਗਈ ਸੀ ਵੀ ਇਸ ਤਰੀਕੇ ਨਾਲ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਕਿਵੇਂ ਆਪਦੇ ਨਾਲ ਦੇ ਰਹਿੰਦੇ ਕਿਸਾਨਾਂ ਨੂੰ ਕਿਵੇਂ ਦੱਸ ਸਕਦੇ ਹੋ ਵੀ ਕਿਵੇਂ ਤਰੀਕੇ ਨਾਲ ਕਰਨੀ ਹੈ, ਵੀ ਆਰਗੈਨਿਕ ਦੇ ਕਿਹੜੇ ਕਿਹੜੇ ਮੈਥਡ ਨੇ। ਉਹ ਸਾਨੂੰ ਮਿੱਟੀ ਤੋਂ ਲਾ ਕੇ ਹਾਰਵੈਸਟਿੰਗ ਤੱਕ, ਸੋਇੰਗ ਤੋਂ ਲਾ ਕੇ ਹਾਰਵੈਸਟਿੰਗ ਤੱਕ ਸਮਝਾਇਆ ਗਿਆ ਜੀ ਇਸ ਟ੍ਰੇਨਿੰਗ ਦੇ ਵਿੱਚ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਜਪ੍ਰੀਤ ਕੌਰ ਹੈ ਅਤੇ ਮੈਂ ਪਿੰਡ ਦੇਹਲਾ ਸੀਆਂ, ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ।
ਅੱਛਾ, ਜਿਹੜਾ ਅੱਜ ਕਾਲਜ ਦੇ ਵਿੱਚ ਸੈਮੀਨਾਰ ਆਰਗੇਨਾਈਜ਼ ਕੀਤਾ ਗਿਆ, ਉਹ ਕਿਸ ਮਕਸਦ ਨੂੰ ਲੈ ਕੇ ਕੀਤਾ ਗਿਆ ਸੀ ਤੇ ਕੀ ਕੁਝ ਸਿੱਖਣ ਨੂੰ ਮਿਲਿਆ?
ਇਹ ਕਾਲਜ ਦੇ ਵਿੱਚ ਆਈ ਰਾਈਜ਼ ਪ੍ਰੋਗਰਾਮ ਲਾਂਚ ਕੀਤਾ ਗਿਆ ਸੀ, ਜੋ ਕਿ Syngenta ਫਾਊਂਡੇਸ਼ਨ ਇੰਡੀਆ ਵੱਲੋਂ ਲਾਂਚ ਹੋਇਆ ਸੀ।
ਹੂੰ
ਇਹਦਾ ਮਤਲਬ ਹੈ Inculcating Rural India Skill Enhancement, ਜਿਹਦੇ ਵਿੱਚ ਸਾਨੂੰ ਕੋਈ ਵੀ ਕ੍ਰੌਪ ਨੂੰ ਉਗਾਉਣਾ, ਕਿਵੇਂ ਉਹਦੀ ਕਟਾਈ ਕਰਨੀ ਹੈਗੀ, ਕਿੱਦਾਂ ਦੇ ਬੀਜ ਤਿਆਰ ਕਰਨੇ ਨੇ, ਉਹ ਸਾਰਾ ਕੁਝ ਸਿਖਾਇਆ ਗਿਆ।
ਹੂੰ ਸਟੂਡੈਂਟਸ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਉਤਸ਼ਾਹ ਪਾਇਆ ਗਿਆ ਇਸ ਪ੍ਰੋਗਰਾਮ ਨੂੰ ਲੈ ਕੇ?
ਮੈਨੂੰ ਇਸ ਟ੍ਰੇਨਿੰਗ ਦੇ ਵਿੱਚ ਤੇਈ ਦਿਨ ਹੋ ਚੁੱਕੇ ਨੇ ਅਤੇ ਮੈਂ ਜਿੰਨਾ ਵੀ ਓਬਜ਼ਰਵ ਕੀਤਾ ਹੈਗਾ, ਸਾਰੇ ਸਟੂਡੈਂਟਸ ਦਾ ਬਹੁਤ ਵਧੀਆ ਰਿਸਪੋਂਸ ਸੀ, ਸਭ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ।
ਕੀ ਕਹਿਣਾ ਚਾਹੋਗੇ ਆਪਣੇ ਪ੍ਰਬੰਧਕਾਂ ਨੂੰ ਇਸ ਸੈਮੀਨਾਰ ਲਈ?
ਮੈਂ ਬਹੁਤ ਬਹੁਤ ਧੰਨਵਾਦ ਕਰਾਂਗੀ ਸਾਡੇ ਸਕੱਤਰ ਸਾਹਿਬ ਜਸਵੰਤ ਸਿੰਘ ਖਹਿਰਾ, ਸਾਡੇ H O D doctor Bhupinder Kaur ਅਤੇ ਸਾਡੇ ਜਿਹੜੇ ਟੀਚਰਸ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਪੱਲਵੀ ਮੈਮ, ਡਾਕਟਰ ਅਜੇ ਸਿੰਘ ਅਤੇ ਜਸਪਾਲ ਸਰ।